ਕੋਈ ਗੱਲ ਨਹੀਂ, ਪਾਰਟੀਆਂ ਸਭ ਬਦਲਦੇ ਰਹਿੰਦੇ ਆ, ਪਾਰਟੀ ਬਦਲਣ ਦਾ ਕੋਈ ਤਰੀਕਾ ਨਹੀਂ ਹੈ। ਉਪ ਚੋਣ ਲੁਧਿਆਣਾ ਜਿਹੜੀ 19 ਤਰੀਕ ਨੂੰ ਇਲੈਕਸ਼ਨ ਹੋਣ ਜਾ ਰਹੀ ਹੈ, ਉਹਦੇ 'ਚ ਪ੍ਰਚਾਰ 'ਚ ਰੁੱਝਿਆ ਹੋਇਆ। ਮਹਿਲਾ ਕਮਿਸ਼ਨ ਦੀ ਚੇਅਰਮੈਨ ਹੋਵੇ, ਹੋਰ ਕੋਈ ਚੇਅਰਮੈਨ ਹੋਏ, ਸੰਵਿਧਾਨਕ ਅਹੁਦੇ ਹੈ, ਇਹ ਇਲੈਕਸ਼ਨ 'ਚ ਪ੍ਰਚਾਰ ਨਹੀਂ ਕਰ ਸਕਦੇ। ਦੀ ਸੀਟ ਤੇ ਮਤਲਬ ਬੈਠ ਕੇ ਐਡਾ ਹੰਕਾਰ ਆ ਗਿਆ। ਇਹ ਦਿਨ ਥੋੜੇ ਦੂਰ ਨਹੀਂ ਹੈ ਜਿਹੜਾ ਆਮ ਆਦਮੀ ਪਾਰਟੀ ਦਾ ਵੀ ਬੇੜਾ ਚੇਅਰਮੈਨ ਨੇ ਬਿਠਾ ਲਿਆ।
ਸਤਿ ਸ਼੍ਰੀ ਅਕਾਲ ਜੀ, ਦਿਸ਼ਾ ਅਪਡੇਟ ਨਿਊਜ਼ ਤੇ ਤੁਹਾਡਾ ਸਵਾਗਤ ਹੈ। ਮੈਂ ਹਰਮਨ ਮੀਆਂਪੁਰੀ। SCBC ਮਹਾਪੰਚਾਇਤ ਪੰਜਾਬ ਦੇ ਪ੍ਰਧਾਨ ਬਲਵਿੰਦਰ ਸਿੰਘ ਕੁੰਭੜਾ ਜੀ ਵੱਲੋਂ ਸੱਤ ਫੇਜ਼ ਦੀਆਂ ਲਾਈਟਾਂ ਤੇ ਪੱਕਾ ਮੋਰਚਾ ਲਗਾਇਆ ਗਿਆ, ਰਿਜ਼ਰਵੇਸ਼ਨ ਚੋਰ ਫੜੋ। ਸੋ ਉਹਨਾਂ ਵੱਲੋਂ ਪ੍ਰਸ਼ਾਸਨ ਤੋਂ ਤੰਗ ਪਰੇਸ਼ਾਨ ਲੋਕਾਂ ਦੀਆਂ ਫਰਿਆਦਾਂ ਸੁਣੀਆਂ ਜਾਂਦੀਆਂ ਨੇ। ਸੋ ਤਾਜ਼ਾ ਮਾਮਲਾ ਹੈ, SC ਕਮਿਸ਼ਨ ਦੇ ਪ੍ਰਧਾਨ ਲਗਾਇਆ ਜਾਂਦਾ ਹੈ ਜਸਵੀਰ ਸਿੰਘ ਗੜੀ ਹੋਰਾਂ ਨੂੰ, ਪਰ ਜਸਵੀਰ ਸਿੰਘ ਗੜੀ SC ਲੋਕਾਂ ਦੀ ਫਰਿਆਦ ਸੁਣਨ ਤੋਂ ਮੁਨਕਰ ਨੇ ਤੇ ਉਹ ਲੁਧਿਆਣਾ ਜਿਮਨੀ ਚੋਣ 'ਚ ਚੋਣ ਪ੍ਰਚਾਰ 'ਚ ਰੁੱਝੇ ਹੋਏ ਨੇ। ਸੋ ਪੂਰਾ ਮਾਮਲਾ ਕੀ ਹੈ, ਇਸ ਦੇ ਬਾਬਤ ਗੱਲਬਾਤ ਕਰਾਂਗੇ ਬਲਵਿੰਦਰ ਸਿੰਘ ਕੁੰਭੜਾ ਜੀ ਹੋਰਾਂ ਨਾਲ। ਕੁੰਭੜਾ ਜੀ, ਬਹੁਤ ਬਹੁਤ ਸਵਾਗਤ ਹੈ ਤੁਹਾਡਾ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਤੇ ਅਸੀਂ ਜਿਹੜੀ ਗੱਲ ਕਰੀ ਹੈ, ਤੁਹਾਨੂੰ ਦੱਸੀ ਹੈ, ਤੇ ਅਸੀਂ ਗੱਲ ਕਰ ਰਹੇ ਹਾਂ ਜਿਹੜਾ ਜਸਵੀਰ ਸਿੰਘ ਗੜੀ ਹੈ, ਉਹ ਚੇਅਰਮੈਨ ਨਿਯੁਕਤ ਕੀਤਾ ਗਿਆ ਸੀ। 2.5 ਜਾਂ 3 ਜਾਂ 4 ਮਹੀਨੇ ਤੋਂ ਨਿਯੁਕਤ ਕੀਤਾ ਗਿਆ ਚੇਅਰਮੈਨ। ਪਹਿਲਾਂ ਤਾਂ ਉਹਨੇ ਜਿਹੜੀ ਹੈ ਬਹੁਜਨ ਸਮਾਜ ਪਾਰਟੀ ਛੱਡ ਕੇ ਇੱਧਰ ਆਮ ਆਦਮੀ ਪਾਰਟੀ ਚਲੇ ਗਏ। ਕੋਈ ਗੱਲ ਨਹੀਂ, ਪਾਰਟੀਆਂ ਸਭ ਬਦਲਦੇ ਰਹਿੰਦੇ ਆ, ਪਾਰਟੀ ਬਦਲਣ ਦਾ ਕੋਈ ਤਰੀਕਾ ਨਹੀਂ ਹੈ। ਪਰ ਲੇਕਿਨ ਉਹ ਜਿਹੜੀ ਚੇਅਰਮੈਨ ਦੀ ਸੀਟ ਹੈ, ਉਹ ਸੰਵਿਧਾਨਕ ਅਹੁਦੇ ਦੇ ਮੁਤਾਬਕ ਹੈ, ਉਹਨੂੰ 6 ਸਾਲ ਵਾਸਤੇ, 5 ਸਾਲ ਵਾਸਤੇ, ਪਹਿਲਾਂ 6 ਸਾਲ ਦੀ ਟਰਮ ਸੀ, ਹੁਣ ਸ਼ਾਇਦ 3 ਸਾਲ ਦੀ ਟਰਮ ਹੈਗੀ। ਉਹਨੂੰ ਜਿਹੜਾ ਫਿਕਸ ਕੀਤਾ, ਉਹ ਤਨਖਾਹ ਲੈ ਰਿਹਾ ਪਬਲਿਕ ਮਨੀ ਚੋਂ, ਜਿਹੜਾ ਸਾਡਾ ਪੈਸਾ ਲੋਕਾਂ ਦਾ ਟੈਕਸ ਤੇ ਉਹ ਤੋਂ ਤਨਖਾਹ ਲੈ ਰਿਹਾ। ਇੱਕ ਸਰਕਾਰੀ ਮੁਲਾਜ਼ਮ ਦੀ ਤਰ੍ਹਾਂ ਹੁੰਦਾ ਜਦੋਂ ਚੇਅਰਮੈਨ ਹੁੰਦਾ ਹੈ। ਤੇ ਜਦੋਂ ਵੀ ਕੋਈ ਪੀੜਤ ਆਂਦਾ ਹੈ SC, ਉਹ ਇਹ ਨਹੀਂ ਦੇਖਿਆ ਜਾਂਦਾ ਵੀ BJP ਵਾਲਾ ਜਾਂ ਕਾਂਗਰਸ ਵਾਲਾ ਜਾਂ ਅਕਾਲੀ ਦਲ ਦਾ ਜਾਂ ਕਿਸੇ ਹੋਰ ਵਨ ਥਰਡ ਪਾਰਟੀ ਦਾ, ਉਹ ਸਿਰਫ ਦਾ ਸਿਰਫ ਪੀੜਤ ਦੇਖਣਾ ਹੁੰਦਾ ਵੀ SC ਹੈ, ਪੀੜਤ ਹੈ, ਤਾਂ ਇਹਨੂੰ ਕੀ ਬਿਮਾਰੀ ਹੈ, ਕੀ ਤਕਲੀਫ ਹੈ, ਕੀ ਸੋਚ ਹੈਗੀ। ਤੇ ਜਿਹੜਾ ਚੇਅਰਮੈਨ ਹੈ, ਅੱਜ 4 ਦਿਨ ਤੋਂ, ਪਿਛਲੇ 4 ਦਿਨ ਤੋਂ ਆਪਣਾ ਦਫ਼ਤਰ ਛੱਡ ਕੇ ਉਪ ਚੋਣ ਲੁਧਿਆਣਾ ਜਿਹੜੀ 19 ਤਰੀਕ ਨੂੰ ਇਲੈਕਸ਼ਨ ਹੋਣ ਜਾ ਰਹੀ ਹੈ, ਉਹਦੇ 'ਚ ਪ੍ਰਚਾਰ 'ਚ ਰੁੱਝਿਆ ਹੋਇਆ, ਜਿਹਦੀਆਂ ਆਪਣੀ ਫੇਸਬੁੱਕ ਤੇ, ਆਪਣੀ ਆਈਡੀ ਤੇ ਇਹ ਫੋਟੋਆਂ ਪਾ ਰਿਹਾ ਤੇ ਵੀਡੀਓ ਪਾ ਰਿਹਾ ਤੇ ਸਾਰੇ ਜਿਹੜੇ ਇਕੱਠਾਂ ਨੂੰ ਅਟੈਂਡ ਕਰ ਰਿਹਾ, ਜਿਸ ਦੀ ਅਸੀਂ ਲਿਖਤੀ ਦਰਖਾਸਤ, ਇੱਕ ਕੰਪਲੇਂਟ ਚੋਣ ਕਮਿਸ਼ਨ ਭਾਰਤ ਸਰਕਾਰ ਤੇ ਚੋਣ ਕਮਿਸ਼ਨ ਪੰਜਾਬ ਨੂੰ ਤੇ ਦੂਜਾ ਅਸੀਂ ਗਵਰਨਰ ਨੂੰ ਇੱਕ ਇਹਦੇ ਖਿਲਾਫ ਲਿਖਤੀ ਕੰਪਲੇਂਟ ਦੇ ਰਹੇ ਹਾਂ। ਜਿਹੜੇ ਵੀ ਇਸ ਤੋਂ ਇਲਾਵਾ ਜਿਵੇਂ ਮਹਿਲਾ ਕਮਿਸ਼ਨ ਦੀ ਚੇਅਰਮੈਨ ਹੋਵੇ, ਹੋਰ ਕੋਈ ਚੇਅਰਮੈਨ ਹੋਏ, ਸੰਵਿਧਾਨਕ ਅਹੁਦੇ ਹੈ, ਇਹ ਇਲੈਕਸ਼ਨ 'ਚ ਪ੍ਰਚਾਰ ਨਹੀਂ ਕਰ ਸਕਦੇ। ਜੇ ਇਹਨਾਂ ਨੂੰ ਪ੍ਰਚਾਰ ਦਾ ਸ਼ੌਂਕ ਹੈ, ਇਲੈਕਸ਼ਨ ਦਾ ਸ਼ੌਂਕ ਹੈ, ਇਹ ਆਪਣੇ ਅਹੁਦਿਆਂ ਤੋਂ ਰਿਜ਼ਾਈਨ ਦੇਣ ਤਾਂ ਆਪਣਾ ਪ੍ਰਚਾਰ ਕਰ ਸਕਦੇ ਹੈ।
ਕੁੰਭੜਾ ਜੀ, ਤੁਹਾਡਾ ਮਤਲਬ ਹੈ ਕਿ ਸੰਵਿਧਾਨਿਕ ਅਹੁਦੇ ਤੇ ਜਿਹੜਾ ਬੰਦਾ ਤਾਇਨਾਤ ਹੈ, ਉਹ ਚੋਣ ਪ੍ਰਚਾਰ ਨਹੀਂ ਕਰ ਸਕਦਾ। ਤੁਹਾਡੇ ਵੱਲੋਂ ਇਸ ਤੇ ਅਗਲੀ ਰਣਨੀਤੀ ਕੀ ਬਣਾਈ ਗਈ ਹੈ?
ਅਸੀਂ ਇਹਦੀ ਇੱਕ ਲਿਖਤੀ ਕੰਪਲੇਂਟ ਦੇ ਰਹੇ ਹਾਂ, ਦਰਖਾਸਤ, ਉਹਦੇ ਖਿਲਾਫ ਅਸੀਂ ਜਿਹੜਾ ਹੈਗਾ ਦੇਵਾਂਗੇ ਵੀ ਇਹਨੂੰ ਬਰਖਾਸਤ ਕੀਤਾ ਜਾਵੇ, ਜਿਹੜਾ ਅਹੁਦੇ ਦੀ, ਆਪਣੀ ਕੁਰਸੀ ਦੀ, ਆਪਣੀ ਚੇਅਰਮੈਨੀ ਦੀ ਦੁਰਵਰਤੋਂ ਕਰ ਰਿਹਾ ਹੈ। ਤੇ ਸਾਡੇ ਕੋਲੇ 10 ਪਰਿਵਾਰ ਅਜੇ ਵੀ ਆ ਗਏ, ਜਿਨ੍ਹਾਂ ਦੇ ਉੱਪਰ ਜਾਣ ਦੀ, ਪਾਸ ਬਣਨ ਦੀ ਅਪਰੂਵਲ ਵੀ ਨਹੀਂ ਮਿਲਦੀ। ਕੱਲ ਪਰਸੋਂ ਇੱਕ ਵਕੀਲ ਐਡਵੋਕੇਟ ਸਾਹਿਬ ਆਪਣੇ ਓਪੀ ਇੰਦਲ ਗਏ ਤੇ ਜੀ, ਰੇਸ਼ਮ ਜੀ ਗਏ ਸੀ, ਬਲਵੀਰ ਸਿੰਘ ਗਿਆ ਸੀ, ਮੈਂ ਖੁਦ ਗਿਆ ਸੀ। ਉਸ ਚੇਅਰਮੈਨ ਨੇ ਬਹੁਤ ਬਦਤਮੀਜ਼ੀ ਕੀਤੀ ਤੇ ਉਸ ਚੇਅਰਮੈਨ ਨੂੰ ਇਹ ਨਹੀਂ ਪਤਾ ਵੀ ਸਾਡੇ ਸਮਾਜ ਦੇ ਲੋਕ ਸਮਾਜ ਲਈ ਲੜਾਈ ਲੜ ਰਹੇ ਨੇ। ਉਹ ਚੇਅਰਮੈਨ ਦੀ ਸੀਟ ਤੇ ਮਤਲਬ ਬੈਠ ਕੇ ਐਡਾ ਹੰਕਾਰ ਆ ਗਿਆ, ਪਤਾ ਨਹੀਂ ਵੀ ਕੀ ਹੋਇਆ ਕੀ ਨਹੀਂ। ਇਹ ਚੇਅਰਮੈਨੀਆਂ ਸਦਾ ਨਹੀਂ ਰਹਿਣੀਆਂ। ਜਿਵੇਂ ਤੂੰ ਬੇੜਾ ਬਿਠਾਲ ਕੇ ਪਹਿਲਾਂ ਬਹੁਜਨ ਸਮਾਜ ਪਾਰਟੀ ਦਾ ਆਇਆ, ਇਹ ਦਿਨ ਥੋੜੇ ਦੂਰ ਨਹੀਂ ਹੈ ਜਿਹੜਾ ਆਮ ਆਦਮੀ ਪਾਰਟੀ ਦਾ ਵੀ ਬੇੜਾ ਚੇਅਰਮੈਨ ਨੇ ਬਿਠਾਲ ਦੇਣਾ।
ਹੁਣ ਤੁਸੀਂ ਕਹਿ ਰਹੇ ਹੋ ਕਿ ਚੋਣ ਪ੍ਰਚਾਰ ਚ ਰੁੱਝੇ ਨੇ, ਤੁਹਾਡੇ ਕੋਲ ਕੋਈ ਪ੍ਰੂਫ ਹੈਗਾ, ਕੋਈ ਲਿਖਤੀ, ਕੋਈ ਵੀਡੀਓ?
ਸਾਡੇ ਕੋਲ ਸਾਰੀਆਂ ਵੀਡੀਓ ਹੈ, ਤੁਹਾਨੂੰ ਪਾ ਦੇਣੀਆਂ ਉਹਦੇ ਫੇਸਬੁੱਕ ਤੇ ਤੁਹਾਡੀ, ਤੁਸੀਂ ਚਲਾ ਦਿਓ, ਅਸੀਂ ਸਾਰੀਆਂ ਵੀਡੀਓ ਤੁਹਾਨੂੰ ਦਿਖਾ ਦਾਂਗੇ, ਫੋਟੋਆਂ ਦਿਖਾ ਦਾਂਗੇ। ਇਕੱਠ ਅਟੈਂਡ ਕਰ ਰਿਹਾ ਤੇ ਆਪ ਖੁਦ ਲਿਖ ਰਿਹਾ ਆਪਣੀ ਆਈਡੀ ਤੇ, ਲੁਧਿਆਣਾ ਪਬਲਿਕ ਨੂੰ ਮਿਲਦੇ ਹੋਏ, ਲੋਕਾਂ ਨੂੰ ਮਿਲਦੇ ਹੋਏ, ਮੀਟਿੰਗ ਅਟੈਂਡ ਕਰਦੇ ਹੋਏ। ਉਹ ਅਸੀਂ ਤੁਹਾਨੂੰ ਦਿਖਾ ਸਕਦੇ ਹਾਂ, ਤੁਹਾਨੂੰ ਨਾਲ ਦੇਵਾਂਗੇ ਤੇ ਤੁਹਾਨੂੰ ਸਾਰੇ ਸਬੂਤ ਜਿਹੜੇ ਆ ਕੱਢ ਕੇ ਦੇ ਦਾਂਗੇ, ਤੁਸੀਂ ਨਾਲ ਲੱਗਦੀ ਹੈ ਚਲਾ ਦਿਓ, ਦਿਖਾ ਦਿਓ ਪਬਲਿਕ।
ਧੰਨਵਾਦ। ਸੋ ਇਹ ਸੀ ਸਾਡੇ ਨਾਲ SCBC ਮਹਾਪੰਚਾਇਤ ਪੰਜਾਬ ਦੇ ਪ੍ਰਧਾਨ ਬਲਵਿੰਦਰ ਸਿੰਘ ਕੁੰਬੜਾ ਜੀ ਸੀ, ਜਿਨ੍ਹਾਂ ਵੱਲੋਂ ਕਹਿਣਾ ਕਿ ਸੰਵਿਧਾਨਕ ਅਹੁਦੇ ਤੇ ਤਾਇਨਾਤ ਬੰਦਾ ਚੋਣ ਪ੍ਰਚਾਰ ਨਹੀਂ ਕਰ ਸਕਦਾ। ਜਸਵੀਰ ਸਿੰਘ ਗੜੀ ਜੋ SC commission ਦੇ ਚੇਅਰਮੈਨ ਲਗਾਏ ਗਏ ਨੇ, ਉਹ ਲੋਕਾਂ ਦੀ ਫਰਿਆਦ ਸੁਣਨ ਦੀ ਬਜਾਏ ਚੋਣ ਪ੍ਰਚਾਰ 'ਚ ਰੁੱਝੇ ਹੋਏ ਨੇ। ਸੋ ਉਹਨਾਂ ਵੱਲੋਂ ਹਦਾਇਤ ਹੈ ਕਿ ਉਹਨਾਂ ਤੇ ਸਖਤ ਕਾਰਵਾਈ ਕੀਤੀ ਜਾਵੇ। ਸੋ ਬਣੇ ਰਹੋ ਸਾਡੇ ਨਾਲ। ਕੈਮਰਾਮੈਨ ਜਤਿੰਦਰ ਦੇ ਨਾਲ ਮੈਂ ਹਰਮਨ ਮੀਆਂਪੁਰੀ, DISHAA UPDATES news, Mohali.